ਸਾਡੀ ਥਾਣਾ ਸੰਗਤ ਦੀ ਇੱਕ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ ਨਾਕਾ ਡੂਮ ਵਾਲੀ ਦੇ ਨੇੜੇ ਜੀਟੀ ਰੋਡ ਦੇ ਉੱਪਰ। ਅ, ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਨੌਜਵਾਨ, ਸ਼ੱਕੀ ਨੌਜਵਾਨ ਜਿਹੜਾ ਟਲਣ ਲੱਗਿਆ, ਤਾਂ ਬਹੁਤ ਹੀ ਫੁਰਤੀ ਨਾਲ ਸਾਡੇ ਮੁਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਉਸ ਪਾਸੋਂ ਇੱਕ ਬੱਤੀ ਬੋਰ ਨਜਾਇਜ਼ ਪਿਸਟਲ, ਦੇਸੀ ਕੱਟਾ ਬਰਾਮਦ ਕੀਤਾ ਸਮੇਤ ਮੈਗਜ਼ੀਨ। ਤਾਂ ਇਹਨੂੰ ਨਾਂ ਪਤਾ ਪੁੱਛਣ ਤੇ ਪਤਾ ਲੱਗਿਆ ਕਿ ਇਹਦਾ ਨਾਮ ਕਿਰਨਪਾਲ ਉਰਫ ਕਰਨੀ, ਸਨ of Hetram, ਇਹ ਰਹਿਣ ਵਾਲਾ ਮੁੰਡਾ ਦਾ, ਤਹਿਸੀਲ ਹਨੂਮਾਨਗੜ੍ਹ, ਰਾਜਸਥਾਨ ਦਾ। ਤਾਂ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ, F I R number ਨੜਿੰਨਵੇਂ under section ਪੱਚੀ ਚੁਰੰਜਾ ਉਨਾਹਠ Arms Act, police station ਸੰਗਤ। ਇਹਨੂੰ ਫਰਦਰ ਅਦਾਲਤ, ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਰਿਮਾਂਡ ਲਿਆ ਜਾ ਰਿਹਾ। ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਕੀ ਸਰ, ਇਹ 'ਤੇ ਹੋਰ ਵੀ ਮੁਕੱਦਮੇ ਦਰਜ ਨੇ?
ਅ, ਇਹਦੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਇਹਦੇ ਤੇ ਟੋਟਲ ਨੌਂ ਮੁਕੱਦਮੇ ਦਰਜ ਹੈ ਵੱਖ-ਵੱਖ ਥਾਣਿਆਂ ਦੇ ਵਿੱਚ ਰਾਜਸਥਾਨ ਦੇ ਵਿੱਚ। ਅ, ਜ਼ਿਆਦਾਤਰ ਇਹਦੇ ਤੇ ਮੁਕੱਦਮੇ ਆਰਮਜ਼ ਐਕਟ, ਲੜਾਈ ਝਗੜੇ ਦੇ ਹੈ ਤੇ ਇੱਕ ਮੁਕੱਦਮਾ ਇਹਦੇ ਤੇ ਤਿੰਨ ਸੌ ਛਿਹੱਤਰ ਦਾ ਰੇਪ ਦਾ ਵੀ ਹੈ, ਅ, ਥਾਣਾ ਹਨੂਮਾਨਗੜ੍ਹ ਟਾਊਨ ਦੇ ਵਿੱਚ।
ਕੀ ਤੁਹਾਨੂੰ ਤਲਵੰਡੀ ਸਾਬੋ 'ਚ ਪ੍ਰੀ ਸਕੂਲ ਦੀ ਭਾਲ ਹੈ, ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ? ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋ 'ਚ। ਤੁਹਾਡੇ ਬੱਚੇ ਇੱਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ, ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇ 'ਚ ਸਿਖਾਈ ਜਾਂਦੀ ਹੈ। ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚੁਣੋ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਯਾਦ ਰੱਖੋ, ਕਿਡਜ਼ੀ ਤਲਵੰਡੀ ਸਾਬੋ।